ਅੱਠ ਸੌ ਇਕਿਆਸੀ ਇਸ ਵਕਤ ਆਮ ਆਦਮੀ ਕਲੀਨਿਕ ਚੱਲ ਰਹੇ ਨੇ, ਜਿੱਥੇ ਹਰ ਰੋਜ਼ ਸੱਤਰ ਹਜ਼ਾਰ ਦੇ ਕਰੀਬ ਲੋਕ ਆਪਣਾ ਇਲਾਜ ਕਰਾਉਣ ਆਉਂਦੇ ਨੇ। ਸੋ ਦੋ ਸੌ ਨਵੇਂ ਕਲੀਨਿਕ ਜਲਦੀ ਹੋ ਜਾਣਗੇ, ਹਜ਼ਾਰ ਦੀ ਗਿਣਤੀ ਆਮ ਆਦਮੀ ਕਲੀਨਿਕਾਂ ਦੀ ਵੀ ਹੋ ਜਾਊਗੀ। ਸਭ ਤੋਂ ਵੱਡੀ ਗੱਲ ਹੈ ਸਿੱਖਿਆ। ਸਿੱਖਿਆ ਦੇ ਵਿੱਚ ਸਕੂਲ ਆਫ ਐਮੀਨੈਂਸ ਖੋਲੇ ਜਾ ਰਹੇ ਨੇ ਔਰ ਸਾਡੇ ਜਿਹੜੇ ਬੱਚੇ ਨੇ, ਉਹਨਾਂ ਨੇ ਤਿੰਨ ਸਾਲਾਂ ਦੇ ਵਿੱਚ ਰਿਜ਼ਲਟ ਵੀ ਦੇਣੇ ਸ਼ੁਰੂ ਕਰਤੇ। ਬੜੇ ਮਾਣ ਵਾਲੀ ਗੱਲ ਹੈ ਕਿ ਭਾਰਤ ਸਰਕਾਰ ਦੇ ਨੈਸ਼ਨਲ ਅਚੀਵਮੈਂਟ ਸਰਵੇ 'ਚ, ਜਿਹੜਾ ਕਿ ਚਾਰ ਸਾਲਾਂ ਬਾਅਦ ਹੁੰਦਾ ਹੈ, ਦੋ ਹਜ਼ਾਰ ਸਤਾਰਾਂ 'ਚ ਪੰਜਾਬ ਉਨੱਤੀਵੇਂ ਨੰਬਰ ਤੇ ਆਇਆ ਸੀ, ਜਿਹਦੇ ਵਿੱਚ ਫਿਜ਼ਿਕਸ, ਮੈਥਸ, ਬਾਇਓਲੋਜੀ, ਕੈਮਿਸਟਰੀ, ਜਿਹੜੇ ਮੇਨ ਸਬਜੈਕਟ ਨੇ ਸਾਇੰਸ ਦੇ, ਟੈਕਨੋਲੋਜੀ ਦੇ, ਉਹਨਾਂ ਦਾ ਟੈਸਟ ਹੁੰਦਾ ਬੜਾ ਔਖਾ, ਬੜਾ ਟਫ। ਦੋ ਹਜ਼ਾਰ ਸਤਾਰਾਂ 'ਚ ਪੰਜਾਬ ਉਨੱਤੀਵੇਂ ਨੰਬਰ ਤੇ ਆਇਆ ਸੀ ਤੇ ਮੈਨੂੰ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਹੈ ਕਿ ਦੋ ਹਜ਼ਾਰ ਪੱਚੀ 'ਚ ਪੰਜਾਬ ਸਾਰੇ ਸਬਜੈਕਟਾਂ 'ਚੋਂ ਪਹਿਲੇ ਨੰਬਰ ਤੇ ਆਇਆ, ਪਹਿਲੇ ਨੰਬਰ ਤੇ ਆਇਆ ਔਰ ਕੇਰਲਾ ਨੂੰ ਬੀਟ ਕੀਤਾ, ਜਿਹੜਾ ਕਿ ਸਭ ਤੋਂ ਪੜ੍ਹਿਆ ਲਿਖਿਆ ਸੂਬਾ ਮੰਨਿਆ ਜਾਂਦਾ ਹੈ। ਮੁਕਾਬਲਾ ਕੇਰਲਾ ਨਾਲ ਸੀ, ਸੋ ਕੇਰਲਾ ਨੂੰ ਹਰਾ ਕੇ ਪੰਜਾਬ ਨੈਸ਼ਨਲ ਅਚੀਵਮੈਂਟ ਸਰਵੇ ਦੇ ਵਿੱਚ, ਭਾਰਤ ਸਰਕਾਰ ਦਾ ਸਰਵੇ ਹੈ।